ਉਹ ਚੱਪਲ ਕਿੱਡੀ ਵੱਡੀ ਫੜੀ ਜਾਂਦੇ ਹੱਥ 'ਚ। ਮੂੰਹ ਸਾਰਾ ਉਹਨੇ ਲਪੇਟਿਆ ਵਾ ਤੇ।
ਸਪੀਡ ਥੋੜੀ ਕਰਦੇ ਨਾਰਮਲ, ਬਹੁਤ ਸਲੋ ਹੋ ਗਈ। ਬਾਲ ਪੁੱਟਦੇ। ਉੱਪਰਲਾ ਢੱਕਣ ਹੀ ਪੁੱਟਤਾ।
ਉਹ ਭਿੰਡਰ ਭਾ ਰੋਜ਼ ਨਵੇਂ ਰੋਜ਼ ਨਵੇਂ ਬੰਦੇ ਆਉਂਦੇ ਆ ਇੱਥੇ, ਉਹਨਾਂ ਨੂੰ ਸਾਰਾ ਭੇਦ ਹੈਗਾ ਏ।
ਉਹ ਇਹਨਾਂ ਦਾ ਭੇਦ ਹੁੰਦਾ ਹੈ।
ਇਹਨਾਂ ਦੀ ਇੱਕ ਚੋਰੀ ਕਰਨ ਦਾ ਥੋੜੀ ਕੰਮ ਹੈਗਾ ਵਾ।
ਇਹ ਜੋ ਕਿਸੇ ਨੇ ਕਹਿਣਾ ਭਾਈ ਵਾਲੀ ਕੀ ਪੌੜੀ ਚੱਲ ਇਕੱਲਾ ਹੀ ਜਾਂਦਾ ਮੈਂ। ਅੱਧੇ ਤੇ ਕੀ ਕਰਨੇ ਹੁਣ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।